ਉਹ ਸੀਜ਼ਨ ਪਿਆ ਹਲੇ।
10-12 ਬੋਰੀਆਂ ਤਾਂ ਹੋਣਗੀਆਂ ਕਾਲੇ, 10-12 ਬੋਰੀਆਂ ਤਾਂ ਹੋਣਗੀਆਂ।
ਲੈ 10-12 ਬੋਰੀਆਂ ਕਿੱਥੇ, ਇੱਕ ਟੈਂਕ ਪੂਰਾ ਪਿਆ ਏ। ਟਰਾਲੀ ਨਹੀਂ ਇਹ, ਟਰਾਲਾ ਪੰਮੇ ਵਾਲਾ।
ਉਹ ਉਰੇ ਪੰਮੇ ਵਾਲੇ ਟਰਾਲੇ ਬਾਹ ਪਹਾੜ ਲਾ ਦੇ ਉਰੇ। ਆਹ ਇੱਕ ਛੋਟੀ ਜੀ ਪੱਲੀ ਫੜਾਈ, ਉਹ ਚਿੱਟੀ ਜੀ, ਉਹ ਚਿੱਟੀ ਪੱਲੀ ਫੜਾ ਦੇ, ਮਰ ਗਿਆ ਪਰੇ।
ਉਹ ਆਈ ਹੈ, ਉਹਦਾ ਪਟੀ ਵੀ ਹੈ।
ਉਹ ਆਹ ਕਾਨੂੰ ਉਹ ਬਾਹ ਇੱਥੇ ਲਾ ਦੇ ਕੇ ਉਰੇ ਲਾ ਦੇ, ਦਾਣਾ ਨਾ ਗਿਰ ਜਵੇ ਕੋਈ।
ਹਾਂ ਹਾਂ, ਮਹਿੰਗੇ ਪਾਦਾ ਸੌ ਦਾ ਏ।
ਬਹੁਤ ਇਹ
ਅੰਕਲ ਉਹ ਪਾ ਜਾਣਾ ਕਣਕ ਮਾ।
30 ਰੁਪਏ ਕਿਲੋ ਵਾਲੀ ਦੀ ਕਣਕ ਹੁਣ ਦੇਣੀ ਪੈਗੀ ਸਾਲੀ 25 ਨੂੰ। ਹਾਂ
ਲੋ ਜੀ ਬਾਈ, ਮੰਡ ਏਰੀਏ ਚ ਆਏ ਆ। ਆਹ ਤਾਂ ਖੇਤ ਮੈਨੂੰ ਪਤਾ ਹੀ ਨਹੀਂ ਵੀ ਤੁਸੀਂ ਲਿਆ ਪਿਆ।
ਸਾਡੀ ਉਹ ਰਹਿ ਗਈ। ਹੈਗਾ ਤਾਂ ਜੀ।
ਅੰਕਲ ਹੈਗਾ ਤਾਂ ਇਹ ਬਾਅਦ ਮਾ ਲਿਆ ਹੋਣਾ ਇਹ ਅੱਧ ਵਿਚਾਲੇ ਜੇ।
ਹੈਗਾ ਤਾਂ ਜੀ, ਹੈਗਾ ਤਾਂ।
ਹਾਂ, ਲੇਟ ਹੋ ਗਏ ਥੋੜੇ ਜਿਹੇ। ਇਹੀ ਰਹਿ ਗਿਆ।
ਕਿੱਲਾ
ਹਾਂ, ਇੱਕ ਕਿੱਲਾ ਆਪਣਾ ਅੱਜ ਬਸ, ਫਿਰ ਗੰਨੇ ਵਾਲੀ ਰਹਿ ਗਈ, 1.5 ਕਿੱਲਾ ਜਿਹੜੀ ਗੰਨੇ ਦੇ ਵੱਢ ਚ ਬੀਜਦੀ ਲੇਟ ਵਾਲੀ।
ਯਾਰ ਕਣਕ ਮਾੜੀ ਲੱਗਦੀ।
ਨਹੀਂ, ਪੱਕ ਗਈ ਜ਼ਿਆਦਾ।
ਉਹ ਕਾਦ ਕਾ ਜੂਗੇ ਆਪਣੇ। ਜੱਗੇ ਇੱਕ ਹੋਰ ਪਈ ਆ, ਐਨੀ ਮੈਂ ਵੱਲ ਤੋੜ ਕੇ ਦੇਖੀ ਆ, ਦਾਣੇ ਕੱਚੇ ਪਏ। ਜੱਗਾ ਸਹੀ ਕਹਿੰਦਾ, ਮੈਂ ਕਿਹਾ ਬਣਾ ਲੈ, ਕਹਿੰਦਾ ਭਾਪੇ ਕੱਚੀ ਹੈ ਕਣਕ।
ਹਾਂ
ਆਹ ਕਣਕ ਬੱਕਲੀਆਂ ਪਈਆਂ ਸਾਲੀ, ਉਹ ਪੱਕ ਗਈ।
ਇਹ ਲੇਟ ਬੀਜੀ ਹੋਈ ਵੀ ਆ, ਪੱਕਦੀ ਨਹੀਂ, ਸੁੱਕ ਜਾਂਦੀ ਅੱਜ ਕੱਲ ਸਮੇਂ ਦੇ ਹਿਸਾਬ ਨਾਲ।
ਹਾਂ,
ਉਹ ਬਾਈ
ਫਿਰ ਜਿਹੜੀ ਆਪਣੀ ਗੰਨੇ ਵਾਲੀ ਉਹ ਕਦ ਆਊਗੀ?
ਕੋਈ ਕਣਕ ਹਰੀ ਨਹੀਂ ਹੈਗੀ,
15 ਕੁ ਦਿਨ ਤੱਕ।
ਉਹ ਆਪਣੇ ਕਹਿੰਦਾ 15 ਦਿਨ ਵੱਢਣੀ ਆ।
ਉਹ ਸਭ ਸੁੱਕ ਗਈਆਂ। ਉਹ ਇਹਦਾ ਹਿੱਲ ਗਿਆ।
ਤੇ ਤੁਸੀਂ ਖੱਤੀ ਕਾਹਦੇ ਖੜਾਈ ਉਹਨੂੰ ਬਣਾਓ
ਹਾਂ
ਖੱਤੀ ਕੱਲ ਨੂੰ ਵੜ ਦੇਣੀ,
ਲੈ।
ਹਾਂ, ਖੱਤੀ ਨਾ ਕਾਇ ਉਹਨੂੰ।
ਜਾ ਵੜ ਦੇਣੀ। ਹਾਂ
ਉਹ ਰੱਬਾ, ਅੱਧਾ ਟਰਾਲਾ ਦਾਣਿਆਂ ਦਾ
ਲੈ
ਤੁਹਾਨੂੰ ਵੀ ਰੱਖੀ ਇਹਨਾਂ ਨੇ ਵੇਚਿਆ, ਜੇ ਕੋਈ ਹੋ ਜਾਵੇ ਉਨੀ ਕੀ ਗੱਲ ਉਹੀ ਖੱਤੀ ਆ, ਕਹਿੰਦੇ ਥੈਲੀਆਂ ਲੈ ਲੂੰਗੇ।
ਲੈ।
ਲੈ ਵੀ ਪਹਿਲਾਂ ਘਰ ਦਾ ਕੋਟਾ ਪੂਰਾ ਕਰੋ ਤਾਂ ਵੇਚ ਕੇ ਐਫਡੀ ਕਰਾਇਆ, ਇਹ ਖੱਤੀ ਖੜੀ ਕਹਿੰਦੇ ਖਾਣ ਜੋਗੀ।
ਉਹ ਥੋੜਾ ਭਲਾ ਹੋ ਜਾ। ਅੱਛਾ,
ਅੰਕਲ ਸਾਡੇ 3-4 ਕੁਆਂਟਲ ਢੋਲਮਾ ਪਈ ਕਣਕ, ਫੇਰ 5-4 ਕੁਆਂਟਲ ਖੱਤੀਆਂ ਤੇ ਰੱਖ ਲੂਗੇ, ਢੋਲ ਭਰ ਲੈਣਾ ਕਿ 10 ਕੁਆਂਟਲ ਵਾਲਾ।
ਫੇਰ ਤਾਂ ਉਹੀ ਨਹੀਂ ਮੁੱਕਣੀ।
ਇੱਕ ਢੋਲ ਮੁੱਕਣਾ ਨਹੀਂ ਤਾਂ ਤੁਸੀਂ ਕਿਹੜਾ ਰੋਟੀ ਖਾਂਦੇ ਆ, ਕੀੜੇ ਜ਼ਿਆਦਾ ਸਾਲੇ।
ਨਾ ਅਸੀਂ ਤਾਂ ਨੂਣ ਨੂਣ ਕੇ ਖਾਂਦੇ ਆ।
ਲੈ ਵਿਆਜ ਦੀ ਮਾਣ ਹੈਗਾ ਆ ਰੱਖਿਆ ਤਾਂ ਮਾਤੜਾ ਪਾ ਪੈਂਦਾ ਤੇਰੇ ਪਰ ਦੂਏ ਲੋਟ ਚਿੱਠੀ ਆਉਣੀ ਆ ਘਰਾਂ ਵੀ ਆ ਜਾਓ ਕਢਾ ਲਓ ਭਾਈ।
ਤੁਹਾਡੀ ਕਿੱਥੇ ਆ ਗਈ ਮਸ਼ੀਨ?
ਹਾਂ,
ਠੀਕ ਹਾਂ, ਵੀ ਅੱਧਾ ਕਿੱਲਾ ਰਹਿ ਗਿਆ ਫੋਨ
ਆ ਜਾਣੀ ਹੁਣ ਕਾਲੇ ਨੇ ਫੋਨ ਕਰਿਆ ਨੇ, ਕਹਿੰਦਾ
ਆਹ ਉਦਣ ਬਾਈ ਵੱਢ ਹੋ ਜਾਣੀ ਤੇ ਆ ਰਸਤਾ ਨਹੀਂ ਤਾਂ ਹੈਗਾ।
ਉਦੋਂ ਆਹ ਰਸਤਾ ਨਹੀਂ, ਉਹ ਖੇਤ ਦੇ ਨਾਲੇ ਵੱਢ ਹੋ ਜਾਣੀ ਸੀ। ਇਹ ਕੱਲ ਹੋਇਆ ਰਸਤਾ।
ਜੱਗੇ ਉਹ ਕਿਹਦੀ ਖੜੀ ਆ ਡਾਕਟਰ ਦੀ?
ਹਾਂ, ਡਾਕਟਰ ਦਾ ਅੱਧਾ ਕਿੱਲਾ ਰਹਿ ਗਿਆ,
ਉਹ ਕਾਤੇ
ਜੇ ਮੈਂ ਕਹਿੰਦਾ ਅੱਜ ਦੇ 3 ਦਿਨ ਤੱਕ ਮਸ਼ੀਨਾਂ ਖੜ ਜੂਗੀਆਂ।
ਟਰਾਲਾ ਟਰੂਲਾ ਭਰ ਗਿਆ ਹੋਣਾ। ਕੱਲ ਨੂੰ ਮਸ਼ੀਨ ਪੁੱਛਦੀ ਫਿਰੂਗੀ ਵੀ ਕੰਮ ਹੈਗਾ
ਹਾਂ
ਉਹ ਕਿਹਦੀ ਖੜੀ ਸਾਹਮਣੇ?
ਬਸ ਉਹ 5 ਦਿਨ ਚ ਅਸੀਂ ਬੰਨੇ ਪੜ ਗਏ 6 ਚ।
ਜੱਲੇ ਦੀ ਬੂਟਿਆਂ ਦੀ। ਬਸ ਆਏ ਉਹ ਮਸ਼ੀਨ ਆ ਜਾਂਦੀ ਆਲੇ ਦੁਆਲੇ ਤੇ ਬਹੁਤ ਫਿਰ।
ਮਸ਼ੀਨਾਂ ਭਾਈ ਬਹੁਤੀਆਂ ਆ ਜਾਂਦੀਆਂ।
ਬਾਈ ਮਸ਼ੀਨਾਂ ਦਾ ਚੱਲ ਠੀਕ ਹੈ, ਤੂੜੀ ਵਾਲੇ ਲਾਣ ਆਏ ਹੋ ਪਏ, ਕੋਈ ਨਹੀਂ ਪੁੱਛਦਾ ਹੈਗਾ।
ਤੂੜੀ ਵਾਲਾ ਇੱਕ ਬਾਈ ਨਹੀਂ, ਕਹਿੰਦਾ ਪਿੰਡ ਕੋਲ ਨਾ ਖੜਾ ਦੇਵੇ ਫਾਇਰ ਬਲੇਡ ਦੀਆਂ ਗੱਡੀਆਂ, ਇਕੱਠੇ ਹੋ ਕੇ ਲੌਸਮੈਂਟ ਕਰਕੇ ਲਾ ਦੇਵੇ ਅੱਗ, ਸਾਰਾ ਪਿੰਡ ਸਾਫ, ਪਿੰਡ ਚੱਕ ਨਾ ਵੜੇ।
ਤੂੜੀ ਦਾ ਮੰਦਾ ਆ ਗਿਆ ਐਤਕੀ। ਹਾਂ। ਬਾਈ ਹੈਰਾਨਗੀ ਦੀ ਗੱਲ ਹੈ ਵੀ ਪਿੰਡ ਤੇ ਆਏ ਆ ਤੂੜੀ ਵਾਲੇ ਸਾਰੇ ਲਾਣ ਉਕਣੀ ਪਏ ਆ।
ਦਿਨ ਵੀ ਕੱਲ ਲੱਗਿਆ, ਇੱਕ ਇੱਕ ਅੱਜ ਲੱਗਿਆ। ਉਹਦੇ ਪਹਿਲਾਂ ਤਾਂ ਗੜਬੜ ਤੀ ਜੇ ਤੇਰੀ ਮੇਰੀ ਵੱਢ ਹੋਈ।
ਆ ਜਾ ਗਿਆ
ਕਣਕਾਂ ਵੀ ਗਾਇਬ ਹੋ ਗਈਆਂ।
ਹਾਂ,
1500 ਨੂੰ ਕਹਿੰਦਾ ਤੂੰ।
ਜਗੇ ਤੂੜੀ ਦਾ ਰੇਟ ਨਹੀਂ ਰਿਹਾ, ਕਹਿੰਦੇ 1500-1600 ਰੁਪਏ ਟਰਾਲੀ ਹੋ ਗਈ ਹੈ।
ਪਤਾ
ਮੰਦਾ ਪੈ ਗਿਆ ਭਾਈ। ਪਰ ਇੱਕ ਦੇਖ ਲੈ, ਐਤਕੀ ਸੋਨੇ ਵਰਗੀ ਤੇ ਗੁੱਲੀ ਡੰਡਾ ਨਹੀਂ ਹੈਗਾ ਕਣਕਾਂ।
ਹੂੰ
ਤੂੜੀ ਵੀ ਸਾਫ਼ ਤੀ ਐਤਕੀ, ਮਸ਼ੀਨਾਂ ਦਾ ਵੀ ਜ਼ੋਰ ਘੱਟ ਲਾਤਾ,
ਥੋੜੀ ਕਰਾਂਗਾ ਕਿ ਡੰਗਰ ਤਾਂ ਕੋਈ ਰੱਖ ਕੇ ਰਾਜੀ ਨਹੀਂ ਆਇਆ।
ਡੰਗਰ ਘਟ ਗਏ।
ਨਹੀਂ ਉਹ ਕਿਆ ਹਾਲ ਹੋਊਗਾ ਫਿਰ, ਇਹ ਤਾਂ ਤੇਰੀ ਜਾਣਾ ਪੱਕਾ ਉਹਦੇ ਚ।
ਇਹ ਬਾਈ ਕੱਦੂਆਂ 'ਚ ਉੱਪਰ ਆ ਜਾਂਦਾ ਜੇ ਵਿੱਚ ਵੀ ਬਾਈ ਇਹਦਾ ਜੇ ਪਲਾਓ ਮਾਰਤੇ ਫਿਰ ਕੱਦੂਆਂ 'ਚ ਟਰੈਕਟਰ ਨਹੀਂ ਚੱਲਦਾ ਹੈਗਾ, ਵੀ ਸਮਝ ਨਹੀਂ ਲੱਗਦੀ।
ਜਿਹੜੇ ਸਾਲ ਜੱਗਾ ਬਿਮਾਰ ਹੋਇਆ ਤਾਂ ਉਹ ਵੱਢ ਨਹੀਂ ਫੂਕ ਸਵਾਰ ਕੇ ਬਣਾਈ ਤਾਂ ਸੀ ਤੂੜੀ ਸਾਰੀ ਆਪਾਂ ਬਣਾਈ ਤੀ ਜਦ, ਉਹ ਸਾਲਾ ਫੇਰ ਵੀ ਮੈਨੂੰ ਦੁਖੀ ਕਰਤਾ, ਅੱਧੇ ਤੇ ਕੀਲੇ ਚ ਪਾਣਾ ਖੜ ਗਿਆ ਆ ਕੇ।
ਹਾਂ। ਉੱਪਰ ਆ ਜਾਂਦਾ, ਡੱਕੇ ਮਰ ਜਾਂਦੇ ਆ।
ਹਾਂ ਚੱਲ ਉਤਰੇ ਆ ਜਾ ਜੱਗੀ।
ਚਲੋ ਬਾਕੀ ਚਲੋ ਚਲੀਏ।
ਚੱਲ ਤੂੰ ਤੈਨੂੰ ਅਸੀਂ ਆਏ ਇੱਧਰ ਨੂੰ ਟਰੈਕਟਰ ਦੇਖ ਕੇ ਆਈ ਮਸ਼ੀਨ ਕਿੰਨੀ ਕੁ ਲੱਗੀ ਲਾ ਦਾਤੀ ਦੇ ਜਾ।
ਅੱਛਾ ਕੋਈ ਨੀ ਕੋਈ ਨੀ ਕੋਈ
ਦੇਖ ਕੇ ਟਰਾਲਾ ਭਰ ਗਿਆ ਉਹਦਾ।
ਲੋ ਜੀ ਬਾਈ ਮਸ਼ੀਨ ਆ ਗਈ, ਫਸਟ ਵੀਰ ਤੇ ਵੱਢ ਹੋ ਗਿਆ ਜੀ। ਬਾਈ ਕਮੈਨ ਆ ਰਹੀ ਹੈ। ਅੰਕਲ ਨੂੰ ਧੁੱਪਾਂ 'ਚ ਗੱਲੇ ਛੱਡ ਕੇ, ਅੰਕਲ ਧੋਖਾ ਕਰਕੇ ਬੰਦੇ।
ਧੋਖਾ ਕਰਕੇ ਯਾਰ ਡਰ ਡਰੀ ਗਿਆ ਮੈਂ ਬੈਠਾ ਇੱਥੇ।
ਚੱਲ ਊਂ ਤਾਂ ਵੀ ਟਰੈਕਟਰ 'ਤੇ ਬੈਠੇ ਨੂੰ ਡਰ ਨਹੀਂ ਰਹੇਗਾ।
ਨਹੀਂ ਯਾਰ ਡਰ ਹੈਗਾ ਕੱਲੇ ਬੰਦੇ ਡਰ ਮੈਨੂੰ ਆਉਂਦਾ ਨਹੀਂ ਨਾ ਚਲਾਉਣਾ ਕਿਸੇ ਪਾਸੇ ਤੇ, ਅਜੇ ਇੱਧਰ ਨੂੰ ਦੇਖ ਕੇ ਢੇਰ ਜੇ ਕਹਿੰਦੀ ਸਾਲੀ ਉਹੀ ਭਾਈ ਆਈ ਜਾਂਦੀ ਆ।
ਹਾਂ, ਕੱਲੇ ਬੰਦੇ ਦਾ ਡਰ ਅੰਕਲ। ਆਹੋ ਇਹ ਵੀ ਗੱਲ ਹੈ, ਜੇ ਕੋਈ ਐਟਮ ਆ ਜਾਵੇ ਅੰਕਲ, ਜੇ ਭੂਤ ਪ੍ਰੇਤ ਵੀ ਹੋ ਸਕਦੇ ਉਰੇ।
ਆ ਦੇਖ ਤਾਂ ਉਹੀ ਤਾਂ ਗੱਲ ਆ। ਭੂਤ ਦਾ ਨਹੀਂ ਅੱਜ ਕੱਲ੍ਹ ਡਰ ਹੈਗਾ, ਅੱਜ ਕੱਲ੍ਹ ਸਾਲਾ ਊਂ ਡਰ ਆ ਅੱਗ ਉੱਗ ਦਾ।
ਲੁੱਟ ਖੋਹ ਦਾ।
ਹਾਂ ਨਹੀਂ ਅੱਗ ਉੱਗ ਦਾ ਡਰ ਆ, ਭਈਏ ਫਿਰੀ ਜਾਂਦੇ ਕੁੜੀ ਚੋਦ ਦੇ ਬੀੜੀਆਂ ਪੀਂਦੇ।
ਹੂੰ ਹੂੰ ਲੈ ਭਾਈ ਮਸ਼ੀਨ ਨੂੰ ਲੈ ਕੇ ਆਏ ਅਸੀਂ।
ਵਧੀਆ ਵਧੀਆ ਕਰੇ।
ਫੋਰਮੈਨ ਕਹਿੰਦਾ ਟਰਾਲੀ ਛੋਟੀ ਜਿਹੀ ਹੋ ਲੱਗਦਾ, ਛੋਟਾ ਪਲਾਟੇ ਵੱਢਣਾ ਵਾ, ਛੋਟਾ ਹੀ ਹੈ।
ਲੈ ਛੋਟੀ ਜਿਹੀ ਤਾਂ ਟਰਾਲੀ ਸਾਲੀ ਕਿੱਲੇ ਚ ਆ ਜੂਗੀ ਇਹਦੇ ਚ।
ਹਾਂ ਆ ਜਾਣਾ ਮਾਲ ਆਪਣਾ। ਲੈ ਭਾਈ ਇੱਕ ਵਾਰ ਉਹ ਸਾਹਮਣੇ ਹੌਲੀ ਉਤਰਨੀ ਹੈ।
ਕਾਲਾ ਬਾਈ ਆ ਗਿਆ,
ਹਾਂ ਉਹ ਉੱਥੇ ਹੀ ਹਲੇ ਆਉਂਦੇ। ਅੰਕਲ ਜੇ ਪਾਣੀ ਨਾ ਹੁੰਦਾ
ਪਾਣੀ ਸਾਰੀ ਸਾਰੀ ਡੋਲੀ ਪੀ ਲਿਆ।
ਜੱਗਾ ਵੀ ਗਿਆ। ਪਾਣੀ ਮਸ਼ੀਨ ਪਰ ਵੀ ਨਹੀਂ ਹੈਗਾ ਅੱਜ,
ਲੈ ਲੈ ਹਾਂ
ਹੈ ਨਹੀਂ। ਚੱਲ ਆਪਣਾ ਵੱਡੇ ਹੋ ਜਾਣਾ।
ਚੱਲ ਆਪਣੇ ਦੋ ਤਾਂ ਗੇੜੇ ਯਾਰ, ਇੱਕ ਕਿੱਲਾ ਵੱਢਣਾ।
ਆਹ ਦੇਖੋ ਹੱਦ ਹੀ ਆਉਂਦਾ,
ਰੌਲਾ ਪਾਇਆ ਪਿਆ ਕੱਲੇ ਨੇ।
ਉਹ ਤੱਕ ਆਵਾਜ਼ ਸੁਣਦੀ ਹੈ। ਅੰਕਲ ਸੁਣਦੀ ਆਵਾਜ਼?
ਅਜੇ ਸਵੇਰੇ ਪੂਰੀ ਕਹਿੰਦਾ ਮਸ਼ੀਨ ਲੈ ਲਾ, ਮੈਂ ਕਿਹਾ ਉਹ ਲੈ ਕੇ ਹੁਣ ਤੂੰ 30 ਲੱਖ ਰੁਪਏ ਹੋਰ ਕਾਠ ਮਾਰ, 5-10 ਦਿਨ ਚੱਲਣੀ ਆਪਣੀ ਵੱਢ ਹੋਏ ਕਰਨੀ ਆ।
ਅੱਛਾ ਲੈ, ਮੈਂ ਕਹਿੰਦਾ ਅੰਕਲ ਹਫਤਾ ਹੀ ਚੱਲੀ ਮਸ਼ੀਨ।
ਉਸ ਵੀ ਨਹੀਂ ਆ
ਕੰਮ ਬਾਈ ਐਤਕੀ ਮਸ਼ੀਨਾਂ ਦਾ ਐ ਵੰਡਮਾ ਆ ਗਿਆ ਵੀ ਏਰੀਆ ਗਿਣਵੇਂ ਦਿਨਾਂ ਚ
ਕੁਛ ਏਰੀਆ ਸਾਡੇ ਬਹੁਤ ਹੈ, ਏਰੀਆ ਸਾਰੇ ਹੀ ਬੂਟੇ ਨੇ ਖਾ ਲਏ ਜੀ, ਬੂਟੇ ਲਾਗੇ ਭਾਈ ਸਾਰੇ ਹੀ।
ਬੂਟੇ ਲੱਗ ਗਏ। ਬੂਟੇ ਕਰਕੇ ਸਾਨੂੰ ਲੈ ਦਾ ਫਾਇਦਾ ਨਹੀਂ ਬਾਈ।
30 ਸੱਤ 2 2 2 10, 2,10,000 ਰੁਪਇਆ ਵਿਆਜ ਹੋਇਆ। ਮੁੰਡਾ ਰੱਖੂਗੇ, ਦੋ ਹੈਲਪਰ, ਡਰਾਈਵਰ, ਘਾਟਾ ਪਾ ਕੇ ਘਰਾਂ ਬਹਿ ਜੂਗੇ।
30 ਲੱਖ ਦਾ ਨਾ ਨਾ ਮਸ਼ੀਨ ਨੂੰ ਫਾਇਦਾ ਨਹੀਂ।
ਫੇਰ ਹਾਂਜੀ, ਇੱਕ ਦਾਤੀ ਲੰਨਾ।
ਦਾਤੀ ਚੱਕਣੀ ਪੈਣੀ ਅੰਕਲ ਹੁਣ। ਲੋ ਜੀ ਬਾਈ, ਪਹੁੰਚ ਗਏ ਕਹਿੰਦੇ ਖੇਤ ਕੇ ਵਿੱਚ। ਅੰਕਲ ਨੇ ਹੂਟਰ ਮਾਰਤਾ, ਕਹਿੰਦਾ ਐਨ ਰਗੜ ਕੇ ਸਾਫ਼ ਕਰ ਦਿਓ। ਗੀਤ ਲਾਏ ਪਏ ਫੋਰਮੈਨ ਨੇ, ਕਹਿੰਦਾ ਗੀਤ ਲਾ ਕੇ ਵੱਢ ਹੁੰਦੀ, ਏਦਾਂ ਜੀ ਨਹੀਂ ਲੱਗਦਾ ਹੈਗਾ। ਪਰਤੇ ਰੱਖ ਕੇ ਵਿੱਚੇ ਉਹ ਗਰਦਾ ਖਲਾਤਾ। ਜੱਗੇ ਨੂੰ ਵੀ ਬਾਈ ਸ਼ੌਂਕ ਪੂਰਾ ਹੈ, ਜਦ ਮਸ਼ੀਨ ਚੱਲ ਪਈ ਜਦ ਤੱਕ ਹਟਦੀ ਨਹੀਂ, ਉੱਪਰ ਤੇ ਨਹੀਂ ਉਤਰਦਾ। ਬਾਈ ਕਿੰਨੇ ਦਿਨ ਦਾ ਰਹਿ ਗਿਆ ਕੰਮ?
ਬਸ 2-3 ਦਿਨ ਦਾ, 3 ਕੁ ਦਿਨ ਦਾ ਹੋ ਗਿਆ 3-4 ਦਿਨ ਦਾ।
3 ਦਿਨ, ਬਸ 3-4 ਦਿਨ।
3-4 ਦਿਨ ਤੱਕ ਤਾਂ ਐ ਕਹਿਣ ਲੱਗ ਜਾਣਾ ਵੀ ਬਸ ਬਾਈ ਹੈਗਾ ਇਹ ਕਈ ਦਬਾੜ ਦੇਖ ਲਓ।
ਖੱਤੀਆਂ ਖੁੱਤੀਆਂ ਰਹਿ ਜਾਣੀਆਂ। ਬਈ ਰਾਤ ਨੂੰ ਵੀ ਚੱਲਦੀ ਹੈ?
3 ਦਿਨ ਚੱਲੀ ਰਾਤ ਨੂੰ।
ਕਿੰਨੇ ਵਜੇ ਤੱਕ?
ਇੱਕ ਦਿਨ ਚੱਲੀ 11 ਵਜੇ ਤੱਕ, ਫਿਰ 12 ਵਜੇ ਤੱਕ, ਇੱਕ ਦਿਨ 2 ਵਜੇ ਤੱਕ।
ਉਹਨੇ ਕੰਮ ਖਿੱਚਿਆ
ਉਹਨੇ ਕੰਮ ਖਿੱਚਤਾ, ਉਹਦੇ ਬਾਅਦ ਅਸੀਂ ਢਿੱਲੇ ਜਿਹੇ ਹੋ ਗਏ।
ਕਿਉਂਕਿ ਬਾਈ ਜਿਹੜੀ ਰਾਤ ਨੂੰ ਚੱਲਦੀ ਹੈ, ਰਾਤ ਨੂੰ ਨਿਬੇੜਾ ਵੀ ਬਹੁਤ ਕਰਦੀ ਹੈ,
ਯਾਰ ਹੀ ਰਾਤ ਨੂੰ ਇੰਨਾ ਗਰਦੇ ਦਾ ਪਤਾ ਲੱਗਦਾ ਕਿੱਧਰ ਨੂੰ ਆਉਂਦਾ ਕਿੱਧਰ ਨਹੀਂ ਆਉਂਦਾ।
ਨਾ ਧੁੱਪ ਨਾ ਕਰਦਾ। ਆਹ ਦੇ ਲਓ, ਆਹ ਟਾਈਮ ਬਾਈ ਪੂਰਾ ਦੁਪਹਿਰਾ ਸੂਰਜ ਉੱਪਰ ਖੜਾ ਏ। ਆ ਵੀਡੀਓ ਵੀ ਦੇਖ ਲੈ ਬਾਈ, ਕਾਲੀ ਬਣਦੀ ਹੈ ਪੂਰੀ ਸਿੱਧਾ ਹੈ। ਜੱਗੇ ਦਾ ਪਾਪਾ ਵੀ ਦੇਖ ਲਓ ਉਹਦੇ ਕਿੱਥੇ ਗਰਮੀ 'ਚ। ਉਹ ਅੰਕਲ ਆ ਜਾ। ਲਓ ਜੀ ਬਾਈ, ਹੂਟਰ ਵੱਜ ਗਿਆ, ਕਹਿੰਦੇ ਵੀ ਟੈਂਕ ਭਰ ਗਿਆ, ਲਿਆਓ ਫਟਾਫਟ ਟਰਾਲਾ। ਉਹ ਸੀਜ਼ਨ ਪਿਆ ਹਲੇ। ਹੈਂ।
ਉੱਪਰ ਰੱਖ ਕੇ ਬਣਾਏ ਪਾਣੀ। 10-12 ਬੋਰੀਆਂ ਤਾਂ ਹੋਣਗੀਆਂ ਹੀ ਕਾਲੇ, 10-12 ਬੋਰੀਆਂ ਤਾਂ ਹੋਣਗੀਆਂ।
ਲੈ 10-12 ਬੋਰੀਆਂ ਕਿੱਥੇ, ਇੱਕ ਟੈਂਕ ਪੂਰਾ ਪਿਆ ਏ। ਟਰਾਲੀ ਨਹੀਂ ਇਹ, ਟਰਾਲਾ ਪੰਮੇ ਵਾਲਾ।
ਉਹ ਉਰੇ ਪੰਮੇ ਵਾਲੇ ਟਰਾਲੇ ਬਾਹ ਪਹਾੜ ਲਾ ਦੇ ਉਰੇ। ਆਹ ਇੱਕ ਛੋਟੀ ਜੀ ਪੱਲੀ ਫੜਾਈ, ਉਹ ਚਿੱਟੀ ਜੀ, ਉਹ ਚਿੱਟੀ ਪੱਲੀ ਫੜਾ ਦੇ, ਮਰ ਗਿਆ ਪਰੇ।
ਉਹ ਆਈ ਐ, ਉਹਦਾ ਪਟੀ ਵੀ ਐ।
ਉਹ ਆਹ ਕਾਨੂੰ ਉਹ ਬਾਹ ਇੱਥੇ ਲਾ ਦੇ ਕੇ ਉਰੇ ਲਾ ਦੇ, ਦਾਣਾ ਨਾ ਗਿਰ ਜਵੇ ਕੋਈ।
ਹਾਂ ਹਾਂ, ਮਹਿੰਗੇ ਪਾਦਾ 100 ਦਾ ਏ।
ਬਹੁਤ ਇਹ
ਅੰਕਲ ਉਹ ਪਾ ਜਾਣਾ ਕਣਕ ਮਾ।
30 ਰੁਪਏ ਕਿਲੋ ਵਾਲੀ ਦੀ ਕਣਕ ਹੁਣ ਦੇਣੀ ਪੈ ਗਈ ਸਾਲੀ 25 ਨੂੰ। ਹਾਂ ਉਹ ਅਮਨ, ਉਹ ਪੁੱਤ ਗੱਲ ਤਾਂ ਸੁਣ, ਉਹ ਇੱਕ ਤਾਂ ਚਿੱਟੀ ਉਰੇ ਪਾ ਦੇ, ਇੱਕ ਉਹ ਉੱਥੇ ਉਹ ਲੜ ਪਰ ਪਾ ਦੇ ਮੇਰਾ ਸ਼ੇਰ।
ਹਾਂ ਹਾਂ, ਉਹ ਥੱਲੇ ਗਿਰ ਜਾਣੇ, ਉਹ ਥੱਲੇ ਗਿਰ ਜਾਂਦੇ ਆ।
ਹੈਂ ਉਹ ਗਿਰਦੇ ਨਹੀਂ।
ਉਹ ਆ ਵੀ ਦੇਖ, ਇਹ ਜਾਂ ਹਵਾ ਚੱਲਦੀ ਨਾ ਜਾਂ ਕੋਲ ਜਾਣਾ ਜਰ ਲੱਗਣੇ, ਨੇੜੇ ਰਹੀ ਇੱਕ ਵਾਰ। ਉਹ ਚੱਪਲ ਟੁੱਕਦੀ ਵਿੱਚ, ਓਏ ਉਹ ਚੱਪਲ ਟੁੱਕਦੀ ਓਏ। ਓ ਪੱਲੀਆਂ ਉੜ ਗਈਆਂ, ਉਹ ਮੂਹਰੇ ਹੀ ਪਾ ਲੋ। ਉਹਦੇ ਲੱਗ ਗਲੇ ਗਾ ਪਾਤਾ। ਅੱਗੇ ਨੂੰ ਕਰਾ ਦੇ, ਅੱਗੇ ਨੂੰ। ਲਓ ਜੀ ਬਾਈ, ਦਾਣੇ ਛੱਡਣੇ ਨਹੀਂ ਕਹਿੰਦੇ ਇੱਕ ਦਾਣਾ ਵੀ। ਚੱਕ ਦੇ ਘੋੜਾ ਬਾਈ ਓਏ।
ਜਿਹੜੇ ਹੁਣੇ ਛੱਡੇ ਤੂੰ ਖਾਤੇ ਆ।
ਰੜਕਾ ਦੇ ਕਿਹਦਾ ਵਿੱਚ ਵੜਨ ਵਾਲਾ ਹੈ।
ਇਹ ਖੇਤ 'ਚ ਖੜ ਗਿਆ ਸਾਹਮਣੇ ਪਾਣੀ।
ਅੰਕਲ ਇੱਕ ਸਾਈਡ ਵਿਹਲਾ ਹੋ ਗਿਆ, ਇੱਕ ਸਾਈਡ ਵਿਹਲਾ ਹੋ ਗਿਆ।
ਹਾਂ ਇੱਕ ਸਾਈਡ ਵਿਹਲਾ ਹੋ ਗਿਆ। ਹਕੀਲੇ ਤਾਂ ਬਹੁਤ ਘੱਟ ਕਣਕ ਹੋਈ ਹੈ ਕਿ ਪਾਣੀ ਖੜ ਗਿਆ ਤਾਂ ਡੂੰਘਾ ਖੇਤ ਹੈ, ਇਹਨੂੰ ਤਾਂ ਹੀ ਨਹੀਂ ਕੋਈ ਲੰਦਾ।
ਠੀਕ ਹੈ, ਚੱਲੀਏ ਆਪਾਂ ਹੁਣ।
ਚਲੋ ਜੀ ਘਰ ਨੂੰ ਚੱਲੀਏ।